ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਣ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੀ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖੀ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀ, ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਜਿਹੜੀ ਆ ਉਹ ਸਾਂਝ ਪਾਵਾਂਗੇ। ਜਿੰਨੀ ਕੁ ਰੱਬ ਨੇ ਆਪਾਂ ਨੂੰ ਬੁੱਧੀ ਬਖਸ਼ੀ ਆ, ਉਹਦੇ ਮੁਤਾਬਕ ਆਪਾਂ ਜਿਹੜੇ ਆ ਗੁਰਬਾਣੀ ਦੇ ਅਰਥ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਨਾਮ ਸਿਮਰਨ ਦੇ ਨਾਲ ਆਪਾਂ ਨੂੰ ਕੀ ਬਰਕਤਾਂ ਮਿਲਦੀਆਂ ਵਾ, ਕੀ ਫਲ ਮਿਲਦਾ ਵਾ, ਉਹਦੇ ਸੰਬੰਧੀ ਆਪਾਂ ਜਿਹੜੀ ਆ ਵਿਚਾਰ ਗੋਸ਼ਟੀ ਕਰਾਂਗੇ। ਔਰ ਸਾਰੇ ਹੀ ਜਿੰਨੇ ਵੀ ਮਿੱਤਰ ਪਿਆਰੇ, ਭੈਣ ਭਾਈ, ਦੋਸਤ, ਸਾਰਿਆਂ ਨੂੰ ਪਿਆਰ ਭਰੀ ਜਿਹੜੀ ਆ ਉਹ ਸਿਮਰਨ ਸਹਿਤ ਫਤਿਹ ਦੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਦੇ ਵਿੱਚ ਨਾਮ ਸਿਮਰਨ ਦੁਆਰਾ ਹੀ ਪ੍ਰਭੂ ਦੀ ਪ੍ਰਾਪਤੀ ਹੁੰਦੀ ਆ। ਸਿਮਰਨ ਕਰਨ ਵਾਲਾ ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਕਰਦਾ ਅਥਵਾ ਉਸ ਦਾ ਗੁਣ ਗਾਇਨ ਕਰਦਾ, ਇਸ ਲਈ ਉਸ ਦੇ ਮਨ ਵਿੱਚ ਅਕਾਲ ਪੁਰਖੀ ਗੁਣਾਂ ਦਾ ਜਿਹੜਾ ਵਾ ਵਾਸਾ ਹੋਣਾ ਜਿਹੜਾ ਵਾ ਉਹ ਆਰੰਭ ਹੋ ਜਾਂਦਾ ਤੇ ਉਸ ਮਨੁੱਖ ਦਾ ਸੁਭਾਅ ਵੀ ਜਿਹੜਾ ਵਾ ਉਹ ਪਰਮੇਸ਼ਰ ਵਰਗਾ ਹੋ ਜਾਂਦਾ, ਗੁਰੂ ਵਰਗਾ ਹੋ ਜਾਂਦਾ। ਗੁਰੂ ਸਾਹਿਬ ਫਰਮਾਉਂਦੇ, ਜੇ ਜੈ ਸਿਉ ਰਾਤਾ ਤੈਸੋ ਹੋਵੇ। ਜਿਹੋ ਜਿਹੀ ਸੰਗਤ ਕਰਾਂਗੇ ਨਾ, ਉਹੋ ਜਿਹੀ ਅਸੀਂ ਉਹਦੇ ਵਰਗੇ ਹੋ ਜਾਣਾ। ਜੈਸੀ ਸੰਗਤ ਤੈਸੀ ਰੰਗਤ, ਜਿਵੇਂ ਪੰਜਾਬੀ ਦਾ ਇੱਕ ਮੁਹਾਵਰਾ ਵਾ ਕਿ ਜੋ ਜੈਸੀ ਸੰਗਤ ਕਰੇ ਤੈਸੋ ਹੀ ਫਲ ਖਾਏ। ਕਹਿੰਦੇ ਜੈਸਿਓ ਰਾਤਾ ਤੈਸੋ ਹੋਵੇ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਗੁਰੂ ਸਾਹਿਬ ਫਰਮਾਉਂਦੇ ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਜਪਿਆ ਨਾ, ਉਹ ਫਿਰ ਹਰੀ ਵਰਗੇ ਹੀ ਹੋ ਗਏ, ਪਰਮਾਤਮਾ ਵਰਗੇ ਹੀ ਬਣ ਗਏ। ਭਾਵ ਉਹਨਾਂ ਦੇ ਵਿੱਚ ਸਾਰੇ ਪਰਮੇਸ਼ਰ ਦੇ ਗੁਣ ਜਿਹੜੇ ਆ ਉਹ ਪ੍ਰਵੇਸ਼ ਕਰ ਜਾਂਦੇ ਆ, ਹਿਰਦਾ ਉਹਨਾਂ ਦਾ ਸ਼ੁੱਧ ਹੋ ਜਾਂਦਾ ਵਾ, ਕਪਟ ਰਹਿਤ ਹੋ ਜਾਂਦਾ, ਔਗਣਾਂ ਤੋਂ ਰਹਿਤ ਹੋ ਜਾਂਦਾ, ਮਨ ਦੇ ਵਿੱਚ ਇੱਕ ਚੰਗੀ ਸੋਚ ਆ ਜਾਂਦੀ, ਪਵਿੱਤਰ ਸੋਚ ਆ ਜਾਂਦੀ ਹੈ। ਤੇ ਇਹ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਗੁਰਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਜਦੋਂ ਗਾਉਂਦੇ ਹਾਂ, ਕੋਈ ਬਹੁਤੀ ਕਠਿਨ ਤਪੱਸਿਆ ਕਰਨ ਦੀ ਲੋੜ ਨਹੀਂ। ਬਸ ਹੱਸਦਿਆਂ ਖੇਡਦਿਆਂ ਆਪਾਂ ਗੁਰਬਾਣੀ ਜਿਹੜੀ ਪੜ੍ਹੀਏ ਔਰ ਗੁਰਬਾਣੀ ਗਾਈਏ, ਗੁਰਬਾਣੀ ਦਾ ਆਨੰਦ ਮਾਣੀਏ। ਕੇਲ ਕਲਾਲੀ ਇਹ ਆਪਾਂ ਨੂੰ ਜਿਹੜਾ ਨਾਮ ਸਿਮਰਨ ਕਰਦੇ ਹਾਂ, ਹੱਸਦੇ ਹਾਂ, ਖੇਡਦੇ ਹਾਂ, ਆਪਣੇ ਆਪ ਹੀ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਆ ਉਹ ਸਾਨੂੰ ਹੋ ਜਾਂਦੀ। ਪਰਮਾਤਮਾ ਦੀ ਪ੍ਰਾਪਤੀ ਤੋਂ ਭਾਵ ਇਹ ਆ ਕਿ ਪਰਮਾਤਮਾ ਦੇ ਗੁਣ ਸਾਡੇ ਵਿੱਚ ਆ ਜਾਂਦੇ। ਜਦੋਂ ਪਰਮਾਤਮਾ ਦੇ ਗੁਣ ਸਾਡੇ ਵਿੱਚ ਆ ਗਏ, ਅਸੀਂ ਚੰਗੇ ਮਨੁੱਖ ਬਣ ਜਾਣਾ, ਗੁਰੂ ਵਾਲੇ ਬਣ ਜਾਣਾ। ਫਿਰ ਗੁਰੂ ਦੀ ਕਿਰਪਾ ਹੋਣੀ ਆ, ਆਪਣੇ ਆਪ ਹੀ ਸਾਡੇ ਕਾਰਜ ਜਿਹੜੇ ਸਾਰੇ ਜਿਹੜੇ ਆ ਉਹ ਗੁਰੂ ਸਾਹਿਬ ਨੇ ਆਪ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵਾ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸੱਚ ਚਾਖੀਏ। ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪੇ ਸਾਡੇ ਜਿਹੜੇ ਪਰਮੇਸ਼ਰ ਕਾਰਜ ਜਿਹੜੇ ਆ ਉਹ ਸਵਾਰਦਾ। ਨਾਨਕ ਹਰ ਜਨ ਹਰ ਇੱਕੇ ਹੋਈ, ਹਰ ਜਪ ਹਰ ਸੇਤੀ ਰਲਿਆ।
ਕਹਿੰਦੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹੱਲਾ ਚੌਥਾ ਦੇ ਵਿੱਚ ਨਾਨਕ ਦੇ ਨਾਮ ਹੇਠ ਬਾਣੀ ਦਰਜ ਆ। ਕਹਿੰਦੇ ਹਰ ਜਨ ਜਿਹੜੇ ਆ ਉਹ ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ ਮਿਲ ਕੇ ਇੱਕੋ ਰੂਪ ਹੋ ਜਾਂਦਾ ਉਹਨਾਂ ਦਾ, ਕਿਉਂਕਿ ਜਪਦੇ ਆ ਔਰ ਫਿਰ ਉਹਦੇ ਵਰਗੇ ਹੀ ਰਲ ਜਾਂਦੇ ਆ। ਕਹਿਣ ਤੋਂ ਭਾਵ ਆ ਫਿਰ ਜਿਵੇਂ ਕਹਿੰਦੇ ਜੋਤੀ ਜੋਤ ਮਿਲੇ ਸੰਪੂਰਨ ਥੀਆ ਕੰਮ। ਜਦੋਂ ਸਾਡੀ ਜੋਤ ਜਿਹੜੀ ਆ, ਸਾਡਾ ਜਿਹੜਾ ਰੂਹ ਜਿਹੜੀ ਸਾਡੀ ਪਰਮੇਸ਼ਰ ਨਾਲ ਮਿਲ ਜਾਂਦੀ, ਇੱਥੇ ਬੜੇ ਭਾਵ ਅਰਥ ਨਿਕਲ ਆਉਂਦੇ ਆ। ਕਈ ਇਹਦਾ ਮਰਨ ਉਪਰੰਤ ਵੀ ਜਿਹੜਾ ਵਾ ਉਹ ਪੰਕਤੀ ਦਾ ਉਚਾਰਨ ਕਰਦੇ ਆ, ਲੇਕਿਨ ਅਸੀਂ ਜਿਉਂਦੇ ਜੀ ਮਤਲਬ ਕਿ ਪਰਮਾਤਮਾ ਦੇ ਨਾਲ ਆਪਣੀ ਜੀਵਨ ਮੁਕਤੀ ਕਰਨੀ ਆ, ਅਸੀਂ ਹਰੀ ਦੇ ਨਾਲ ਸੰਗਤ ਕਰਨੀ ਆ, ਉਹਦੇ ਵਰਗੇ ਹੋਣਾ ਵਾ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਵਾ ਅਤੇ ਫਿਰ ਉਹਦਾ ਕੋਈ ਰੰਗ ਰੂਪ ਨਹੀਂ ਰਹਿ ਜਾਂਦਾ ਕਿ ਕਿਹੜਾ ਪਾਣੀ ਜਿਹੜਾ ਵਾ। ਅੱਗੇ ਵੀ ਆਪਾਂ ਗੱਲ ਕੀਤੀ ਕਿ ਉਹ ਨਲਕੇ ਦਾ ਜਾਂ ਟੂਟੀ ਦਾ ਅਤੇ ਕਿਹੜਾ ਜਿਹੜਾ ਉਹ ਨਹਿਰ ਦਾ ਵਾ। ਜਦੋਂ ਸਮੁੰਦਰ ਦੇ ਵਿੱਚ, ਜਦੋਂ ਕਿਸੇ ਭਾਂਡੇ ਵਿੱਚ ਆਪਾਂ ਪਾਣੀ ਪਾਉਂਦੇ, ਇਕੱਠੇ ਕਰ ਦਿੰਦੇ ਹਾਂ, ਫਿਰ ਉਹਦੇ ਵਿੱਚੋਂ ਉਹਨੂੰ ਅਲੱਗ ਕਰਨਾ ਜਿਹੜਾ ਵਾ ਜਾਂ ਪਹਿਚਾਣ ਕਰਨੀ ਜਿਹੜੀ ਆ ਉਹ ਬੜੀ ਹੁੰਦਾ ਹੀ ਨਹੀਂ ਮੁਸ਼ਕਿਲ ਤੇ ਕਿਧਰੇ ਰਹੀ। ਜਿਨ੍ਹਾਂ ਨਾ ਵਿਸਰੀ ਨਾਮ ਸੀ ਕਨੇਹਿਆਂ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆਂ। ਜਿਨ੍ਹਾਂ ਨੂੰ ਪਰਮਾਤਮਾ ਨਹੀਂ ਨਾ ਵਿਸਰਦਾ, ਉਹਨਾਂ ਦਾ ਭੇਦ ਜਿਹੜਾ ਵਾ ਕੋਈ ਨਹੀਂ ਜਾਣ ਸਕਦਾ। ਕਹਿਣ ਤੋਂ ਭਾਵ ਆ ਕਿ ਉਹ ਆਪਣੇ ਮੂਲ ਦੇ ਨਾਲ ਜੁੜ ਜਾਂਦੇ ਆ। ਸੋ ਕਹਿ ਸਕਦੇ ਹਾਂ ਕਿ ਨਾਮ ਸਿਮਰਨ ਦੇ ਨਾਲ ਮਨੁੱਖ ਦੀ ਜਿਹੜੀ ਆ ਚੰਗੀ ਜਿਹੜੀ ਆ ਬਣਤਰ ਬਣਦੀ ਆ। ਕਹਿਣ ਤੋਂ ਭਾਵ ਕਿ ਉਹਦੀ ਸੋਚ ਨਰੋਈ ਹੁੰਦੀ ਆ, ਉਸ ਦੀ ਆਚਰਣ ਦੀ ਜਿਹੜੀ ਆ ਚੰਗੀ ਉਸਾਰੀ ਹੁੰਦੀ ਆ, ਉਸ ਵਿੱਚ ਨਵੇਂ ਗੁਣ ਪ੍ਰਵੇਸ਼ ਕਰਦੇ ਆ, ਅਨੇਕਾਂ ਪ੍ਰਭੂ ਬਖਸ਼ਿਸ਼ਾਂ ਦਾ ਪਾਤਰ ਬਣਦਾ। ਇਹ ਬਖਸ਼ਿਸ਼ਾਂ ਹੀ ਨਾਮ ਦੀਆਂ ਬਰਕਤਾਂ ਨੇ, ਔਰ ਜਿਨ੍ਹਾਂ ਵਿੱਚੋਂ ਕੁਝ ਵਿਸ਼ੇਸ਼ ਆਪਾਂ ਜਿਹੜੀਆਂ ਬਰਕਤਾਂ ਵਾ ਉਹਨਾਂ ਦਾ ਜ਼ਿਕਰ ਕਰਦੇ ਹਾਂ ਕਿ ਨਾਮ ਜਪਣ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ, ਦੁੱਖ ਦੂਰ ਹੁੰਦੇ ਆ। ਕਿ ਪ੍ਰਭੂ ਦੇ ਨਾਮ ਸਿਮਰਨ ਕਰਨ ਵਾਲੇ ਮਨੁੱਖ ਦੇ ਜਿਹੜੇ ਸੋਚ ਦਾ ਢੰਗ ਆ ਉਹ ਬਦਲ ਜਾਂਦਾ ਵਾ। ਜਿਨ੍ਹਾਂ ਸੰਸਾਰਿਕ ਪ੍ਰਾਪਤੀਆਂ ਵਿੱਚੋਂ ਸੁੱਖ ਦੀ ਭਾਲ ਕਰਦਾ ਸੀ, ਉਹ ਹੁਣ ਨਾਮ ਮਾਰਗ 'ਤੇ ਬਣਾ ਕੇ ਬੜੀਆਂ ਤੁੱਛ ਜਿਹੀਆਂ ਜਾਪਣ ਲੱਗ ਪੈਂਦੀਆਂ। ਉਸ ਨੂੰ ਸਮਝ ਆ ਜਾਂਦੀ ਕਿ ਸੰਸਾਰਕ ਸੁੱਖ ਅਤੇ ਐਸ਼ਪਰਸਤੀ ਤਾਂ ਅੰਤ ਦੁੱਖਾਂ ਦੇ ਕਾਰਨ ਹੀ ਬਣਦੇ ਆ।
ਉਹਨੂੰ ਪਤਾ ਲੱਗ ਜਾਂਦਾ ਮਨੁੱਖ ਨੂੰ ਕਿ ਧਨ ਜਾਇਦਾਦ ਦੀ ਪ੍ਰਾਪਤੀ ਮਨ ਵਿੱਚ ਦੂਜਿਆਂ ਦਾ ਹੱਕ ਮਾਰਨ ਦੀ ਜਿਹੜੀ ਆ ਰੁਚੀ ਪੈਦਾ ਕਰਦੀ ਆ। ਪਾਪਾਂ ਬਾਝ ਨਾ ਹੋਵੇ ਇਕੱਠੀ, ਮੋਇਆਂ ਸਾਥ ਨਾ ਜਾਈ। ਅਸਲ ਦੇ ਵਿੱਚ ਅਸੀਂ ਜਦੋਂ ਮਾਇਆ ਨੂੰ ਇਕੱਤਰ ਕਰਨ ਲੱਗਦੇ ਹਾਂ, ਫਿਰ ਅਸੀਂ ਚੰਗੇ ਮਾੜੇ ਕੰਮ ਨਹੀਂ ਵੇਂਹਦੇ ਕਈ ਵਾਰੀ, ਕਿਉਂਕਿ ਸਾਡੇ ਵਿੱਚ ਤ੍ਰਿਸ਼ਨਾ ਦੀ ਅੱਗ ਜਿਹੜੀ ਆ ਪ੍ਰਵੇਸ਼ ਕਰ ਜਾਂਦੀ ਆ। ਫਿਰ ਅਸੀਂ ਜਿਹੜਾ ਵਾ ਉਹ ਪਰਮਾਤਮਾ ਨੂੰ ਵਿਸਾਰ ਕੇ ਅਤੇ ਜਿਹੜੀ ਧਨ ਦੌਲਤ ਦੀ ਲਾਲਸਾ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਆ ਗੁਨਾਹ ਵੀ ਕਰਦੇ ਹਾਂ, ਕਈ ਤਰ੍ਹਾਂ ਦੇ ਜਿਹੜੇ ਸਮਾਜ ਵਿੱਚ ਵੇਖਦੇ ਹਾਂ ਆਪਾਂ ਕਿ ਨਿੱਤ ਦਿਹਾੜੀ ਕਲੇ ਕਲੇਸ਼, ਕਚਹਿਰੀਆਂ ਭਰੀਆਂ ਹੋਈਆਂ ਵਾ, ਥਾਣੇ ਜਿਹੜੇ ਆ ਉਹ ਵੀ ਮੇਰੇ ਉੱਥੇ ਵੀ ਜਿਹੜੇ ਆ ਪਰਚੇ ਦਰਜ ਹੁੰਦੇ, ਕਈ ਕੁਛ ਹੁੰਦਾ ਰਹਿੰਦਾ ਵਾ। ਚੋਰੀਆਂ, ਡਾਕੇ, ਲੁੱਟ ਖੋਹ, ਹੇਰਾ ਫੇਰੀਆਂ, ਅਨੇਕ ਤਰ੍ਹਾਂ ਦੇ ਢੰਗ ਤਰੀਕੇ ਲੋਕਾਂ ਵਰਤੇ ਆ ਮਾਇਆ ਇਕੱਠੀ ਕਰਨ ਵਾਸਤੇ। ਕੋਈ ਟਰੈਵਲ ਏਜੰਟ ਬਣ ਜਾਂਦਾ, ਕੋਈ ਕਿਸੇ ਤਰ੍ਹਾਂ ਦੀਆਂ ਕਰਕੇ ਹਰ ਹੀਲੇ ਕਰਦੇ ਆ। ਕਈ ਦਾਜ ਦੀ ਖਾਤਰ ਨੂੰਹ ਨੂੰ ਮਾਰ ਦਿੰਦੇ ਆ, ਕਈ ਤੰਗ ਪਰੇਸ਼ਾਨ ਕਰਦੇ ਰਹਿੰਦੇ ਆ। ਕਹਿਣ ਤੋਂ ਭਾਵ ਕਿ ਮਾਇਆ ਜਿਹੜੀ ਆ ਨਾ, ਜਦੋਂ ਸਾਡੀ ਮਾਇਆ ਨਾਲ ਮੋਹ ਪੈ ਜਾਂਦਾ, ਫਿਰ ਸਾਡੇ ਵਿੱਚ ਜਾਨਵਰ ਆ ਜਾਂਦਾ ਵਾ। ਕਹਿਣ ਤੋਂ ਭਾਵ ਆ ਕਿ ਅਸੀਂ ਜਾਨਵਰ ਬਣ ਜਾਂਦੇ ਹਾਂ। ਜਾਨਵਰ ਵੀ ਅਜੇ ਲਿਹਾਜ਼ ਕਰ ਦਿੰਦਾ ਵਾ, ਬੰਦਾ ਜਿਹੜਾ ਜਾਨਵਰ ਨਾਲੋਂ ਵੀ ਭੈੜਾ ਬਣ ਜਾਂਦਾ ਜਦੋਂ ਗੁਰਬਾਣੀ ਦੇ ਨਾਲੋਂ ਟੁੱਟ ਜਾਂਦਾ, ਜਦੋਂ ਗੁਰਬਾਣੀ ਨੂੰ ਭੁੱਲ ਜਾਂਦਾ ਉਹ, ਜਦੋਂ ਰੱਬ ਨੂੰ ਵਿਸਾਰ ਦਿੰਦਾ, ਫਿਰ ਉਹਦੇ ਪੱਲੇ ਦੁੱਖਾਂ ਤੋਂ ਸਿਵਾਏ ਕੱਖ ਨਹੀਂ ਪੈਂਦਾ, ਕਿਉਂਕਿ ਇਹ ਮਾਇਆ ਅੰਤ ਦੁੱਖਾਂ ਦਾ ਕਾਰਨ ਬਣਦੀ ਆ। ਫਿਰ ਮਾਇਆ ਨੂੰ ਸੰਭਾਲਣ ਦੀ ਚਿੰਤਾ ਪੈ ਜਾਂਦੀ ਹੈ ਕਿ ਖੁੱਸ ਨਾ ਜਾਵੇ ਕਿਤੇ, ਕਿਤੇ ਚੋਰੀ ਨਾ ਹੋ ਜਾਵੇ, ਕਿਤੇ ਟੈਕਸ ਨਾ ਪੈ ਜਾਣ। ਕਹਿਣ ਤੋਂ ਭਾਵ ਹੈ ਕਿ ਮਾਇਆ ਦੇ ਨਾਲ ਠੀਕ ਹੈ ਕਿ ਲੋੜ ਮੁਤਾਬਕ ਮਾਇਆ ਦੀ ਜਿਹੜੀ ਚਾਹੀਦੀ ਆ, ਜਿੱਥੇ ਆਪਾਂ ਨੂੰ ਵਰਤੋਂ ਕਰਨੀ ਆ ਉਹ, ਪਰ ਇਹ ਕਿ ਜੇ ਅਸੀਂ ਮਾਇਆ ਦੇ ਪਿੱਛੇ ਹੀ ਭੱਜ ਭੱਜ ਕੇ ਸਾਰੀ ਜ਼ਿੰਦਗੀ ਗਵਾ ਲਈ ਅਤੇ ਫਿਰ ਉਹ ਜਿਹੜੀ ਆ ਪਰਮਾਤਮਾ ਨਾਲੋਂ ਟੁੱਟ ਗਏ ਅਤੇ ਫਿਰ ਸੁੱਖ ਚੈਨ ਨਹੀਂ ਮਿਲਣਾ। ਗੁਰਬਾਣੀ ਤੋਂ ਬਿਨਾਂ ਆਪਾਂ ਨੂੰ ਜੇ ਕਹੀਏ ਨਾ ਸੁੱਖ ਚੈਨ, ਸ਼ਾਂਤੀ, ਸਕੂਨ, ਅੰਦਰ ਠਹਿਰਾਓ, ਸਹਿਜ ਅਵਸਥਾ, ਟਿਕਾਓ ਕਹਿ ਦਿੰਦੇ ਜਿਹਨੂੰ ਆਪਾਂ, ਇੱਕ ਸਹਿਜਤਾ, ਕਾਹਲਾਪਨ ਜਿਹੜਾ ਉਹ ਜਿਹੜਾ ਵਾ ਉਹ ਗੁਰਬਾਣੀ ਤੋਂ ਬਿਨਾਂ ਦੂਰ ਨਹੀਂ ਹੋਣਾ। ਕਈ ਵੇਖਿਓ ਕਈ ਵਾਰੀ ਕਈ ਖਿਝ ਖਿਝ ਪਈ ਜਾਂਦੇ ਇੱਕ ਦੂਜੇ ਨੂੰ। ਕਾਰਨ ਇਹੋ ਹੁੰਦਾ ਵਾ ਕਿ ਜਿਹੜਾ ਵਾ ਅੰਦਰ ਜਿਹੜਾ ਵਾ ਉਹ ਸੁੱਖ ਨਹੀਂ ਹੈਗਾ, ਮਨ ਜਿਹੜਾ ਵਾ ਉਹ ਸਾਡਾ ਖੁਸ਼ ਨਹੀਂ ਹੈਗਾ। ਮਨ ਦੀ ਖੁਸ਼ੀ ਅਸੀਂ ਸੰਸਾਰਕ ਪਦਾਰਥਾਂ 'ਚੋਂ ਲੱਭਦੇ ਹਾਂ, ਪਰ ਇਹ ਥੋੜ੍ਹਾ ਚਿਰ ਵਾਸਤੇ ਹੁੰਦੀ ਹੈ, ਬਹੁਤਾ ਚਿਰ ਵਾਸਤੇ ਨਹੀਂ ਹੈਗੀ। ਸਦੀਵੀ ਸੁੱਖ ਜਿਹੜਾ ਪਰਮਾਤਮਾ ਦੀ ਪ੍ਰਾਪਤੀ ਦੇ ਨਾਲ ਹੀ ਹੋਣਾ ਵਾ, ਉਹਦੇ ਗੁਣਾਂ ਨੂੰ ਧਾਰਨ ਕਰਨ ਦੇ ਨਾਲ ਹੀ ਹੋਣਾ।
ਇਸ ਕਰਕੇ ਉਸ ਨੂੰ ਸਮਝ ਆ ਜਾਂਦੀ ਕਿ ਸੰਸਾਰਕ ਜਿਹੜਾ ਸੁੱਖ ਆ, ਇਹ ਜਿਹੜਾ ਵਾ ਇਹ ਦੁੱਖਾਂ ਦਾ ਬਾਅਦ ਵਿੱਚ ਕਾਰਨ ਬਣਦਾ ਵਾ। ਅਤੇ ਉਹਨੂੰ ਇਹ ਵੀ ਮਨੁੱਖ ਨੂੰ ਪਤਾ ਲੱਗ ਜਾਂਦਾ ਵਾ ਕਿ ਧਨ ਜਾਇਦਾਦ ਦੀ ਪ੍ਰਾਪਤੀ ਮਨ ਵਿੱਚ ਦੂਜਿਆਂ ਦਾ ਹੱਕ ਮਾਰਨ ਦੀ ਰੁਚੀ ਪੈਦਾ ਕਰਦੀ ਹੈ, ਕਈ ਵਾਰੀ ਹੋਰਨਾਂ 'ਤੇ ਜ਼ੁਲਮ ਲਈ ਵੀ ਪ੍ਰੇਰਦੀ ਹੈ। ਇਸੇ ਭਾਵਨਾ ਅਧੀਨ ਮਨੁੱਖ ਰਿਸ਼ਵਤਖੋਰ ਬਣ ਜਾਂਦੇ ਆ, ਵੱਢੀਖੋਰ ਬਣ ਜਾਂਦੇ ਆ, ਨਿਕੰਮੇ ਬਣ ਜਾਂਦੇ ਆ। ਇਮਾਨਦਾਰੀ ਦੀ ਬਜਾਏ ਬੇਈਮਾਨੀ ਉਹਨਾਂ ਦੇ ਹੱਡਾਂ ਦੇ ਵਿੱਚ, ਖੂਨ ਦੇ ਵਿੱਚ ਰਚ ਜਾਂਦੀ ਆ। ਕਾਮਿਆਂ ਦਾ ਹੱਕ ਮਾਰਦੇ ਆ, ਕਈ ਤਰ੍ਹਾਂ ਦੇ ਡਾਕੇ ਮਾਰਦੇ ਆ। ਕਹਿਣ ਤੋਂ ਭਾਵ ਇਹ ਆ ਕਿ ਜਿਹੜੇ ਕੰਮ ਨਹੀਂ ਕਰਨੀ, ਕਾਨੂੰਨ ਦੇ ਉਲਟ ਆ, ਉਹ ਵੀ ਕਰਦੇ ਆ, ਗੁਰਮਰਿਆਦਾ ਦੇ ਉਲਟ ਆ, ਉਹ ਵੀ ਕਰਦੇ ਆ। ਜੋ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ ਉਹਦੇ ਮੁਤਾਬਕ ਨਹੀਂ ਚੱਲਦੇ ਫਿਰ ਅਸੀਂ। ਸੋ ਗੁਰਬਾਣੀ ਦੇ ਨਾਲੋਂ ਜਦੋਂ ਟੁੱਟ ਜਾਂਦਾ ਮਨੁੱਖ, ਫਿਰ ਨਿਰਦਈ ਬਣ ਜਾਂਦਾ, ਪ੍ਰਭੂ ਤੋਂ ਦੂਰ ਹੋ ਜਾਂਦਾ ਵਾ। ਨਾਮ ਜਪਣ ਵਾਲਾ ਮਨੁੱਖ ਜਿੱਥੇ ਮਿਹਨਤ ਦੀ ਕਮਾਈ ਕਰਦਾ, ਸਬਰ ਸੰਤੋਖ ਧਾਰਨ ਕਰਦਾ, ਮਿਹਨਤ ਨਾਲ ਜੋ ਕੁਝ ਹਾਸਲ ਹੁੰਦਾ ਉਸ ਨਾਲ ਹੀ ਗੁਜ਼ਾਰਾ ਕਰਦਾ, ਇਸ ਨਾਲ ਉਸ ਦਾ ਮਨ ਸ਼ਾਂਤ ਰਹਿੰਦਾ। ਤਨ ਮਨ ਹੋਈ ਨਿਹਾਲ ਜਾਂ ਗੁਰ ਦੇਖਾ ਸਾਹਮਣੇ, ਸੋਈ ਸਨੰਦੜੀ ਮੇਰਾ ਤਨ ਮਨ ਮੌਲਾ। ਨਾਮ ਜਪੰਦੜੀ ਲਾਲੀ। ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਗੁਰੂ ਦੀ ਬਖਸ਼ਿਸ਼ ਦੇ ਨਾਲ, ਨਾਮ ਸਿਮਰਨ ਦੇ ਨਾਲ ਹੀ ਸਾਡੇ ਮਨ ਦੇ ਵਿੱਚ ਸੀਤਲਤਾ ਆਉਣੀ ਆ, ਠੰਡਕ ਆਉਣੀ ਆ। ਈਰਖਾ, ਸਾੜਾ, ਦਵੈਸ਼, ਬੁਰੀਆਂ ਭਾਵਨਾ ਜਿਹੜੀਆਂ ਸਾਡੇ ਮਨ ਵਿੱਚੋਂ ਮਨਫੀ ਤਾਂ ਹੀ ਹੋਣੀਆਂ ਵਾ, ਖਤਮ ਤਾਂ ਹੀ ਹੋਣੀਆਂ ਵਾ, ਜੇਕਰ ਉਹਨਾਂ ਦੀ ਜਗ੍ਹਾ ਆਪਾਂ ਚੰਗੇ ਗੁਣ ਲਿਆਵਾਂਗੇ। ਤੇ ਇਹ ਮਨ ਆ ਜਿਹੜਾ ਨਾ, ਇਹਨੂੰ ਜਦੋਂ ਸਾਫ਼ ਕਰਾਂਗੇ, ਖਾਲੀ ਕਰਾਂਗੇ, ਬੁਰੇ ਵਿਚਾਰ ਕੱਢਾਂਗੇ, ਫਿਰ ਚੰਗੇ ਵਿਚਾਰ ਆਉਣਗੇ। ਜੇ ਆਪਾਂ ਬੁਰੇ ਵਿਚਾਰ ਵੀ ਰੱਖੇ ਦੇ ਆ, ਨਾਲ ਚੰਗੇ ਵਿਚਾਰ ਜਿਹੜੇ, ਇਸ ਤਰ੍ਹਾਂ ਨਹੀਂ ਚੱਲਣਾ, ਚੀਜ਼ ਇੱਕ ਹੀ ਰਹਿਣੀ ਆ। ਭਾਂਡੇ ਦੇ ਵਿੱਚ ਭਾਵੇਂ ਦੁੱਧ ਪਾ ਲਓ ਅਤੇ ਭਾਵੇਂ ਜ਼ਹਿਰ ਪਾ ਲਓ। ਹੁਣ ਜੇ ਦੁੱਧ ਜਿਹੜਾ ਪਾਇਆ ਵਾ ਉਹ ਅੰਮ੍ਰਿਤ ਆ, ਉਹਨੇ ਸਾਡੇ ਜੀਵਨ ਦੀ ਹਿਫਾਜ਼ਤ ਕਰਨੀ ਆ, ਸਾਨੂੰ ਤਾਕਤ ਦੇਣੀ ਆ, ਸਾਨੂੰ ਸਾਡਾ ਭੋਜਨ ਆ। ਜਿਹੜਾ ਜ਼ਹਿਰ ਆ ਉਹ ਸਾਡੇ ਲਈ ਖਤਰਨਾਕ ਆ। ਈਰਖਾ, ਸਾੜਾ, ਵੈਰ, ਵਿਰੋਧ, ਨਫ਼ਰਤ, ਬੇਈਮਾਨੀ, ਇਹ ਸਾਰੇ ਜਿਹੜਾ ਜਿਹਨੂੰ ਜ਼ਹਿਰ ਜਿਹੜਾ ਭਾਂਡੇ ਵਿੱਚ ਪਾਇਆ ਨਾ, ਇਹ ਸਰੀਰ ਰੂਪੀ ਭਾਂਡਾ ਸਾਡਾ, ਜੇ ਇਹਦੇ ਵਿੱਚ ਅਸੀਂ ਜ਼ਹਿਰ ਪਾਵਾਂਗੇ ਤਾਂ ਸਾਡੀ ਮੌਤ ਜਿਹੜੀ ਆ ਉਹ ਤੈਅ ਆ।
ਜੇ ਕੋਈ ਜ਼ਹਿਰ ਪੀ ਲੈਂਦਾ ਵਾ ਜਦੋਂ, ਉਹਦੀ ਸਿਹਤ ਜਿਹੜੀ ਆ ਖਰਾਬ ਹੋ ਜਾਂਦੀ ਆ, ਬਿਮਾਰ ਹੋ ਜਾਂਦਾ, ਮਰ ਜਾਂਦਾ ਵਾ ਉਹ। ਅਤੇ ਜੇ ਕੋਈ ਦੁੱਧ ਪੀਂਦਾ ਵਾ ਤਾਂ ਉਹ ਉਹਦੇ ਨਾਲ ਨਹੀਂ ਮਰਦਾ, ਕਿਉਂਕਿ ਸਾਡੀ ਖੁਰਾਕ ਆ। ਇਹ ਭਾਂਡਾ ਸਰੀਰ ਆਪਣਾ, ਇਹਦੇ ਵਿੱਚ ਹੁਣ ਕੀ ਪਾਉਣਾ ਅਸੀਂ, ਇਹ ਸਾਡੇ 'ਤੇ ਡਿਪੈਂਡ ਕਰਦਾ। ਜਿਹੜਾ ਸਾਡਾ ਮਨ ਆ ਨਾ, ਇਹਦੀ ਖੁਰਾਕ ਬੰਦਗੀ ਆ, ਭਜਨ ਆ, ਪਰਮੇਸ਼ਰ ਦਾ ਨਾਮ ਆ। ਇਹਦੇ ਵਿੱਚ ਜਿਵੇਂ ਤਨ ਦੀ ਖੁਰਾਕ ਜਿਹੜੀ ਆ ਨਾ, ਉਹ ਰੋਟੀ ਪਾਣੀ ਹੋਰ ਸਬਜ਼ੀਆਂ ਜੋ ਲਟਣ ਪਟਣ ਆਪਾਂ ਖਾਂਦੇ ਹਾਂ, ਅਤੇ ਜਿਹੜੀ ਮਨ ਦੀ ਖੁਰਾਕ ਆ ਨਾ, ਉਹ ਗੁਰਬਾਣੀ ਦੇ ਵਿ ਵਿਚਾਰ ਆ, ਗੁਰੂ ਦੀ ਮੱਤ ਆ। ਅਤੇ ਜੇ ਗੁਰੂ ਦੀ ਮੱਤ, ਹੁਣ ਮਨ ਸਾਡੇ ਦੇ ਵਿੱਚ ਜੇ ਚੰਗੇ ਵਿਚਾਰ ਆ, ਅਸੀਂ ਚੰਗੇ ਕੰਮ ਕਰਨੇ ਆ, ਕਿਉਂਕਿ ਮਨ ਨੇ ਹੀ ਸਾਨੂੰ ਕਹਿਣਾ ਵਾ। ਕੋਈ ਵੀ ਜਦੋਂ ਮਨ ਸਾਡੇ ਵਿੱਚ ਪਹਿਲਾਂ ਆਉਣਾ ਕਿ ਆਹ ਕੰਮ ਕਰੀਏ, ਸਾਡੀ ਸੋਚ ਜਿਹੜੀ ਹੈ ਨਾ, ਸਾਡੀ ਸੋਚ ਉਹੋ ਹੀ ਮਨ ਆ। ਮਨ ਜਿਹੜਾ ਵਾ ਕੋਈ ਸਰੀਰਕ ਅੰਗ ਨਹੀਂ ਹੈਗਾ, ਕੋਈ ਪੁਰਜਾ ਨਹੀਂ ਹੈਗਾ। ਮਨ ਸਾਡੀ ਸੋਚ ਆ, ਇੱਕ ਸਾਡੀ ਜਿਹੜੀ ਮਨ ਦੀ ਜਿਹੜੀ ਆ ਇਹ ਬੁੱਧੀ ਆ, ਜਿਹੜੀ ਜਿਹੜੀ ਆ ਜਿਹੜੀ ਕਈ ਇਹਦੀ ਦੁਰਵਰਤੋਂ ਕਰਦੇ, ਕਈ ਇਹਦੀ ਸਦਵਰਤੋਂ ਕਰਦੇ। ਜਿਹੜੇ ਇਨਸਾਨ ਦੇ ਗੁਰੂ ਨਾਲ ਜੁੜ ਜਾਂਦੇ, ਉਹਨਾਂ ਦਾ ਜੀਵਨ ਸੌਖਾ ਲੰਘਦਾ, ਮਨ ਵਿੱਚ ਸ਼ਾਂਤੀ। ਹੁਣ ਤਨ ਨੂੰ ਜੇਕਰ ਆਪਾਂ ਮੰਨ ਲਓ, ਤਨ ਸਪੋਜ਼ ਕਰੋ, ਜੇ ਸਰੀਰ ਆ, ਸਰੀਰ ਨੂੰ ਆਪਾਂ ਚੰਗੀ ਖੁਰਾਕ ਦਿੰਦੇ ਹਾਂ, ਚੰਗਾ ਭੋਜਨ ਦਿੰਦੇ ਹਾਂ, ਇਹਦੀ ਸੇ ਸੰਭਾਲ ਕਰਦੇ ਹਾਂ ਅਤੇ ਤੰਦਰੁਸਤ ਰਹਿੰਦੇ ਹਾਂ। ਕਹਿਣ ਤੋਂ ਭਾਵ ਕਿ ਬਿਮਾਰੀਆਂ ਤੋਂ ਬਚਾਅ ਹੋ ਜਾਂਦਾ। ਡਾਕਟਰ ਵੀ ਆਪਾਂ ਨੂੰ ਕਹਿੰਦੇ ਆ ਕਿ ਭਾਈ ਚੰਗੀ ਖੁਰਾਕ ਖਾਓ, ਚੰਗੀਆਂ ਚੀਜ਼ਾਂ ਦੀ ਵਰਤੋਂ ਕਰੋ। ਅਤੇ ਜੇਕਰ ਅਸੀਂ ਉਹ ਉਹ ਸਾਨੂੰ ਇਹ ਤਾਂ ਨਹੀਂ ਕਹਿੰਦੇ ਕਿ ਭਾਈ ਤੁਸੀਂ ਸ਼ਰਾਬ ਪੀਓ ਜਾਂ ਨਸ਼ਿਆਂ ਦਾ ਸੇਵਨ ਕਰੋ ਜਾਂ ਕੋਈ ਹੋਰ ਭੈੜੀਆਂ ਚੀਜ਼ਾਂ ਖਾਓ ਜਿਨ੍ਹਾਂ ਦੇ ਨਾਲ ਤੁਹਾਡਾ ਸਰੀਰ ਜਿਹੜਾ ਵਾ, ਕਿਉਂਕਿ ਚੰਗੀ ਚੀਜ਼ ਦੇ ਨਾਲ ਹੀ ਸਰੀਰ ਸਹੀ ਰਹਿਣਾ ਵਾ। ਇਸ ਕਰਕੇ ਜਿਹੜਾ ਮਨ ਆ, ਉਹਨੇ ਵੀ ਚੰਗੇ ਵਿਚਾਰਾਂ ਦੇ ਨਾਲ ਹੀ ਤੰਦਰੁਸਤ ਰਹਿਣਾ। ਅੱਜ ਜਿਹੜੀਆਂ ਡਿਪਰੈਸ਼ਨ ਦੀਆਂ ਗੋਲੀਆਂ ਜਾਂ ਦਵਾਈਆਂ ਖਾਂਦੇ ਹਾਂ, ਜਾਂ ਜਿਹੜੇ ਅੱਜ ਮਾਨਸਿਕ ਰੋਗ ਜਿਹੜੇ ਬਹੁਤੇ ਹੋ ਗਏ, ਕਾਰਨ ਇਹੋ ਹੀ ਆ ਕਿ ਸਾਡੇ ਵਿਚਾਰ ਮਾੜੇ ਹੋ ਗਏ, ਸਾਡੀ ਸੋਚ ਮਾੜੀ ਹੋ ਗਈ, ਸਾਡੇ ਮਨ ਦੇ ਵਿੱਚ ਇੱਕ ਕੀ ਆ ਭਟਕਣਾ ਵਾ, ਇੱਕ ਸਾਨੂੰ ਵਿਸ਼ਵਾਸ ਹੀ ਨਹੀਂ ਰਹਿ ਗਿਆ ਰੱਬ 'ਤੇ। ਨਾ ਸਾਨੂੰ ਆਪਣੇ ਆਪ 'ਤੇ ਵਿਸ਼ਵਾਸ ਨਾ ਨਾ ਰੱਬ 'ਤੇ ਰਿਹਾ, ਨਾ ਸਾਨੂੰ ਲੋਕਾਂ 'ਤੇ ਰਿਹਾ। ਕਹਿਣ ਤੋਂ ਭਾਵ ਹੈ ਕਿ ਸਾਡਾ ਸਿਸਟਮ ਹੀ ਸਾਰਾ ਜਿਹੜਾ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਸੰਤੁਲਨ ਜਿਹੜਾ ਸਾਡਾ ਵਿਗੜ ਗਿਆ।
ਸਾਨੂੰ ਰੱਬ 'ਤੇ ਵਿਸ਼ਵਾਸ ਰੱਖਣਾ ਚਾਹੀਦਾ, ਪੂਰਨ ਭਰੋਸਾ ਹੋਣਾ ਚਾਹੀਦਾ ਸਾਡਾ ਪਰਮਾਤਮਾ 'ਤੇ। ਗੁਰੂ ਗ੍ਰੰਥ ਸਾਹਿਬ ਜੀ ਸਾਡੀ ਰਹਿਨੁਮਾਈ ਕਰਦੇ ਆ, ਸਾਨੂੰ ਸੁਚੱਜੀ ਅਗਵਾਈ ਦਿੰਦੇ ਆ। ਇਸ ਕਰਕੇ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ। ਕਹਿੰਦੇ ਭਾਵੇਂ ਜਿੰਨਾ ਮਰਜ਼ੀ ਧਨ ਖੱਟ ਖੱਟ ਲਓ, ਕਮਾ ਲਓ, ਫਿਰ ਵੀ ਤੁਹਾਨੂੰ ਸੁੱਖ ਨਹੀਂ ਮਿਲਣਾ। ਭਾਵੇਂ ਜਿੰਨੇ ਮਰਜ਼ੀ ਨਾਚ ਗਾਣੇ ਵੇਖ ਲਓ, ਨੱਚ ਲਓ, ਫਿਰ ਵੀ ਸੁੱਖ ਨਹੀਂ ਮਿਲਣਾ। ਉਹ ਥੋੜ੍ਹਾ ਚਿਰ ਹੁੰਦਾ ਵਾ, ਕੋਈ ਬਹੁਤਾ ਚਿਰ ਨਹੀਂ। ਸੁੱਖ ਨਾਹੀ ਬਹੁ ਦੇਸ਼ ਕਮਾਏ, ਭਾਵੇਂ ਜਿੰਨੇ ਮਰਜ਼ੀ ਦੇਸ਼ਾਂ ਦੇ ਵਿੱਚ ਘੁੰਮ ਆਓ, ਜਿੱਥੇ ਮਰਜ਼ੀ ਜਾਓ, ਸਰਬ ਸੁੱਖ ਹਰ ਹਰ ਗੁਣ ਗਾਏ। ਕਈ ਲੋਕ ਜਿਹੜੇ ਆ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੁੱਖ ਲੈਣ ਵਾਸਤੇ ਜਿਹੜੇ ਆ ਪੈਸੇ ਕਮਾਉਣ ਦੀ ਖਾਤਰ ਜਾਂਦੇ ਆ ਅਤੇ ਪਰੇਸ਼ਾਨੀਆਂ ਆਉਂਦੀਆਂ, ਮੁਸ਼ਕਲਾਂ ਮੁਸੀਬਤਾਂ ਆਉਂਦੀਆਂ ਕਈ ਵਾਰੀ। ਉੱਥੇ ਵੀ ਜਿਹੜਾ ਵਾ ਸੈਟਲਮੈਂਟ ਨਹੀਂ ਛੇਤੀ ਹੁੰਦੀ, ਪਰੇਸ਼ਾਨੀਆਂ ਆਉਂਦੀਆਂ। ਇੱਕ ਮੁਹਾਵਰਾ ਪੰਜਾਬੀ ਦਾ, ਜੋ ਸੁੱਖ ਸੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਜੋ ਆਪਣੇ ਘਰ ਦੇ ਵਿੱਚ, ਜੋ ਦੇਸ਼ ਦੇ ਵਿੱਚ ਸੁੱਖ ਆ, ਉਹ ਕਿਤੇ ਬਾਹਰ ਨਹੀਂ ਹੈਗਾ। ਪਰ ਇਹ ਆ ਕਿ ਕਾਰਨ ਇਹੋ ਹੀ ਆ ਕਿ ਅਸੀਂ ਆਪਣੀਆਂ ਇੱਛਾਵਾਂ ਦੀ ਖਾਤਰ, ਆਪਣੇ ਵੱਡੇ ਦਿਸਣ ਲਈ ਲੋਕਾਂ ਵਾਸਤੇ, ਜਾਂ ਕਹਿਣ ਤੋਂ ਭਾਵ ਇਹ ਆ ਕਿ ਮੁਕਾਬਲੇਬਾਜ਼ੀ ਦਾ ਯੁੱਗ ਆ, ਪਦਾਰਥਵਾਦ ਦਾ ਯੁੱਗ ਆ। ਹਰ ਬੰਦਾ ਚਾਹੁੰਦਾ ਕਿ ਮੇਰੇ ਕੋਲ ਗੱਡੀ ਹੋਵੇ, ਮੇਰੀ ਕੋਠੀ ਹੋਵੇ, ਮੈਂ ਟੌਰ ਨਾਲ ਰਵਾਂ। ਸਾਦਾਪਨ ਤਾਂ ਸਾਡੇ 'ਚੋਂ ਖਤਮ ਹੋਣ ਹੋ ਰਿਹਾ। ਇਸੇ ਕਰਕੇ ਸਾਡੇ ਪਹਿਲੇ ਜਿਹੜੇ ਪੁਰਖੇ, ਜਿਹੜੇ ਬਜ਼ੁਰਗ ਸੀਗੇ, ਉਹ ਸਾਦੇ ਕੱਪੜੇ ਰਹਿੰਦੇ ਸੀ ਔਰ ਇੱਕ ਘਰ ਦੇ ਇੱਕ ਕਮਰੇ ਦੇ ਵਿੱਚ ਹੀ ਪਰਿਵਾਰ ਸਾਰਾ ਜਿਹੜਾ ਇਕੱਠਾ ਰਹਿੰਦਾ ਸੀਗਾ ਅਤੇ ਬੜੇ ਪ੍ਰੇਮ ਦੇ ਨਾਲ ਜੁਆਇੰਟ ਫੈਮਿਲੀ ਹੁੰਦੀ ਸੀ, ਇਕੱਠਾ ਪਰਿਵਾਰ ਰਹਿੰਦਾ ਸੀ, ਪਿਆਰ ਨਾਲ ਰਹਿੰਦੇ ਸੀ। ਹੁਣ ਇਕੱਲੇ ਇਕੱਲੇ ਪਰਿਵਾਰ ਹੋ ਗਏ, ਤਾਂ ਵੀ ਜਿਹੜੇ ਇੱਕ ਦੂਜੇ ਦੇ ਨਾਲ ਜਿਹੜੇ ਆ ਉਹ ਖਿਝੀ ਜਾਂਦੇ, ਲੜੀ ਜਾਂਦੇ। ਕਾਰਨ ਇਹੋ ਹੀ ਆ ਕਿ ਸਾਡੇ 'ਚੋਂ ਜਿਹੜੀਆਂ ਮੌਲਿਕ ਕਦਰਾਂ ਕੀਮਤਾਂ ਵਾ, ਜਿਹੜੀਆਂ ਗੁਰੂ ਦੀਆਂ ਸਿੱਖਿਆਵਾਂ ਵਾ, ਉਹ ਅਸੀਂ ਪੜ੍ਹਦੇ ਨਹੀਂ। ਅਸੀਂ ਹੋਰ ਊਟ ਪਟਾਂਗ ਮੋਬਾਈਲਾਂ 'ਤੇ ਵੇਖੀ ਜਾਂਦੇ ਹਾਂ, ਜਾਂ ਕਹਿਣ ਤੋਂ ਭਾਵ ਆ ਕਿ ਕੋਈ ਚੰਗਾ ਲਿਟਰੇਚਰ ਨਹੀਂ ਪੜ੍ਹਦੇ ਜਿਹੜਾ ਗੁਰਬਾਣੀ ਵਾਲਾ ਵਾ ਜਾਂ ਜਿਹੜਾ ਚੰਗੀਆਂ ਸਿੱਖਿਆਵਾਂ ਵਾਲਾ ਵਾ। ਜਿਹੜਾ ਸਾਨੂੰ ਸਾਨੂੰ ਗੁਰੂਆਂ ਪੀਰਾਂ ਦੀ ਜੀਵਨੀ ਪੜ੍ਹਨੀ ਚਾਹੀਦੀ ਆ, ਸਾਨੂੰ ਉਹਨਾਂ ਦੇ ਆਦਰਸ਼ ਜਿਹੜੇ ਆ ਮਈ ਜੀਵਨ ਜਿਊਣਾ ਚਾਹੀਦਾ ਵਾ, ਚੰਗੀਆਂ ਕਦਰਾਂ ਕੀਮਤਾਂ ਧਾਰਨ ਕਰਨੀਆਂ ਚਾਹੀਦੀਆਂ ਵਾ। ਇਹ ਸਾਡੇ ਵਿੱਚ ਤਾਂ ਹੀ ਆਉਣੀਆਂ ਵਾ ਜੇ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ। ਅਦਰਵਾਈਜ਼ ਜਿਹੜਾ ਵਾ, ਜੇ ਦਵਾਈ ਨਹੀਂ ਨਾ ਖਾਏਗਾ ਮਰੀਜ਼ ਤਾਂ ਉਹਨੇ ਠੀਕ ਨਹੀਂ ਹੋਣਾ।
ਸਪੋਜ਼ ਕਰੋ ਜੇਕਰ ਕਿਸੇ ਡਾਕਟਰ ਨੇ ਦਵਾਈ ਦਿੱਤੀ ਆ ਨਾ ਬੁਖਾਰ ਦੀ, ਕਿ ਭਾਈ ਆਹ ਜਿਹੜੀ ਖੁਰਾਕ ਤੂੰ ਦਿਨੇ ਖਾਣੀ ਆ, ਆਹ ਸਵੇਰੇ ਖਾਣੀ ਆ, ਸ਼ਾਮ ਨੂੰ ਖਾਣੀ ਆ, ਅਤੇ ਜੇਕਰ ਆਪਾਂ ਇਲਾਜ ਨਹੀਂ ਕਰਾਉਂਦੇ ਤਾਂ ਫਿਰ ਉਹ ਜਿਹੜਾ ਵਾ ਹੌਲੀ ਹੌਲੀ ਰੋਗ ਵੱਧਦਾ ਜਾਂਦਾ। ਇਹ ਗੁਰਬਾਣੀ ਸਾਡੇ ਦੁੱਖਾਂ ਦਾ ਇਲਾਜ ਆ, ਦਵਾਈ ਆ, ਦਾਰੂ ਆ। ਇਹ ਜਿਹੜਾ ਨਾਮ ਆ ਦਾਰੂ ਆ ਨਾ, ਇਹ ਸੰਸਾਰ ਰੋਗੀ ਨਾਮ ਦਾਰੂ। ਇਹ ਸੰਸਾਰ ਸਾਰਾ ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸਾਰਾ ਸੰਸਾਰ ਹੀ ਦੁੱਖਾਂ ਦੇ ਨਾਲ, ਰੋਗਾਂ ਦੇ ਨਾਲ ਭਰਿਆ ਪਿਆ। ਹਰ ਬੰਦਾ, ਕੋਈ ਮਨੁੱਖ ਨਹੀਂ ਹੈਗਾ ਜਿਹਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ। ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਉਹ ਮਨੁੱਖ ਸੁਖੀ ਜਿਨ੍ਹਾਂ ਦਾ ਨਾਮ ਆਧਾਰ ਆ, ਜਿਹੜੇ ਗੁਰਬਾਣੀ ਨੂੰ ਪੜ੍ਹਦੇ ਆ, ਗੁਰਬਾਣੀ ਨਾਲ ਜੁੜੇ, ਜਿਨ੍ਹਾਂ ਨੂੰ ਪਤਾ ਦੁੱਖ ਵੀ ਆਉਣਾ ਅਤੇ ਸੁੱਖ ਵੀ ਆਉਣਾ ਜ਼ਿੰਦਗੀ ਦੇ ਵਿੱਚ, ਉਹ ਫਿਰ ਜਿਹੜਾ ਵਾ ਉਹਨਾਂ ਨੂੰ ਪਰੇਸ਼ਾਨੀ ਨਹੀਂ ਹੁੰਦੀ। ਕਹਿਣ ਤੋਂ ਭਾਵ ਕਿ ਉਹਨਾਂ ਨੂੰ ਪਤਾ ਇਹ ਆਉਣੀ ਹੈ, ਨੇਚਰਲ ਪ੍ਰੋਸੈਸ ਹੈ। ਹੁਣ ਜੇ ਆਪਾਂ ਗੱਡੀ ਖਰੀਦਦੇ ਹਾਂ ਤਾਂ ਉਹਨੇ ਖਰਾਬ ਵੀ ਹੋਣਾ ਵਾ, ਉਹਦੀ ਸਰਵਿਸ ਵੀ ਆਪਾਂ ਨੂੰ ਕਰਾਉਣੀ ਪੈਣੀ, ਉਹ 'ਚ ਤੇਲ ਵੀ ਪਾਉਣਾ ਪੈਣਾ, ਉਸ ਤਰ੍ਹਾਂ ਤਾਂ ਉਹਨੇ ਚੱਲਣਾ ਨਹੀਂ। ਜਿਹੜਾ ਸਰੀਰ ਆ ਇਹਨੇ ਬਿਮਾਰ ਵੀ ਹੋਣਾ ਵਾ, ਇਹਦੇ ਨੂੰ ਪਰੇਸ਼ਾਨੀਆਂ ਵੀ ਆਉਣੀਆਂ। ਘਰ ਦੇ ਵਿੱਚ ਜੇਕਰ ਕੋਈ ਪਰਿਵਾਰ ਆਪਾਂ ਚਲਾਉਂਦੇ ਹਾਂ, ਘਰ ਦੇ ਵਿੱਚ ਬਿਜਲੀ ਦਾ ਬਿੱਲ ਵੀ ਆਉਂਦਾ ਕਈ ਵਾਰੀ, ਕਈ ਵਾਰੀ ਘਰ ਦੇ ਵਿੱਚ ਕਈ ਤਰ੍ਹਾਂ ਦੇ ਬੂਹੇ ਵੀ ਟੁੱਟ ਜਾਂਦੇ ਆ, ਕਈ ਕੁਛ ਹੁੰਦਾ ਵਾ। ਉਹ ਕਹਿਣ ਤੋਂ ਭਾਵ ਇਹ ਆ ਕਿ ਇਹ ਚੱਲਦਾ ਰਹਿਣਾ ਵਾ, ਦੁੱਖ ਸੁੱਖ, ਧੁੱਪ ਛਾਂ, ਦਿਨ ਰਾਤ, ਇਹ ਸਾਰਾ ਸਿਸਟਮ ਬਣਿਆ ਵਾ। ਇਹ ਨੇਚਰਲ ਪ੍ਰਵਾਹ ਵਾ, ਇੱਕ ਪ੍ਰੋਸੈਸ ਹੁੰਦਾ ਵਾ, ਇਹ ਕੁਦਰਤ ਦਾ ਨਿਯਮ ਆ। ਇਹ ਹਰੇਕ ਮਨੁੱਖ ਨੂੰ ਜਿਹੜਾ ਵਾ ਫੇਸ ਕਰਨਾ ਪੈਂਦਾ ਵਾ, ਭਾਵੇਂ ਕਿੰਨਾ ਵੀ। ਹਾਂ ਠੀਕ ਹੈ ਕਿ ਜਿਹੜਾ ਪੈਸੇ ਵਾਲਾ ਵੱਡਾ ਧਨਾਢ ਆ, ਥੋੜ੍ਹਾ ਜਿਹਾ ਉਹ ਮੁਸ਼ਕਲਾਂ ਜਿਹੜੀਆਂ ਵਾ ਪੈਸੇ ਨਾਲ ਛੇਤੀ ਟੈਕਲ ਕਰ ਲੈਂਦਾ ਵਾ, ਅਦਰਵਾਈਜ਼ ਉਹਨਾਂ ਦੀ ਸਗੋਂ ਜ਼ਿਆਦਾ ਹੁੰਦੀਆਂ, ਕਿਉਂਕਿ ਉਹਨਾਂ ਦੇ ਵੱਡੇ ਵੱਡੇ ਰੱਖੀਆਂ ਹੁੰਦੀਆਂ ਚੀਜ਼ਾਂ ਰੱਖੀਆਂ ਹੁੰਦੀਆਂ ਉਹਨਾਂ ਨੇ, ਲੱਖਾਂ ਲੱਖਾਂ ਵਾਲੀਆਂ ਚੀਜ਼ਾਂ ਹੁੰਦੀਆਂ ਉਹਨਾਂ ਦੇ ਕੋਲ, ਉਹ ਵਿਗੜਦੀਆਂ ਫਿਰ ਪੈਸੇ ਉਹਨਾਂ ਦੇ ਵੀ ਲੱਗਦੇ ਆ। ਕਹਿਣ ਤੋਂ ਭਾਵ ਜਿੱਡਾ ਵੱਡਾ ਸਿਰ ਆ ਓਡੀ ਵੱਡੀ ਪੀੜ ਆ। ਸੁਖ ਸਹਿਜ ਆਨੰਦ ਲਹੋ ਸਾਧ ਸੰਗਤ ਪਾਈਏ ਵਡਭਾਗੀ, ਗੁਰਮੁਖ ਹਰ ਹਰ ਨਾਮ ਕਹੋ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭਗਵੇ, ਹਰ ਸਿਮਰਤ ਬਿਨਸੇ ਸਭ ਦੁੱਖ। ਕਹਿੰਦੇ ਆ ਕਿ ਹੇ ਮਾਈ, ਮੇਰੇ ਮਨ ਨੂੰ ਸੁੱਖ ਮਿਲ ਗਿਆ ਹੁਣ।
ਕਹਿੰਦੇ ਕਰੋੜਾਂ ਹੀ ਮੇਰੇ ਮਨ ਦੇ ਵਿੱਚ ਆਨੰਦ ਆ। ਆਨੰਦ ਤੋਂ ਭਾਵ ਹੁੰਦਾ ਜਿੱਥੇ ਕੋਈ ਦੁੱਖ ਸੁੱਖ ਦੀ ਕੋਈ ਪਰਵਾਹ ਨਹੀਂ, ਬੇਪਰਵਾਹ ਬੰਦਾ ਰਹਿੰਦਾ, ਖੁਸ਼ ਰਹਿੰਦਾ। ਰਾਜ ਸੁਖ ਭੁਗਵੇ, ਹੁਣ ਰਾਜ ਸੁਖ ਭੋਗਦਾ ਕਹਿਣ ਤੋਂ ਭਾਵ ਮਨ ਜਿਹੜਾ ਰਾਜਾ ਵਾ, ਤ੍ਰਿਪਤ ਹੋ ਗਿਆ, ਰੱਜ ਗਿਆ। ਹਰ ਸਿਮਰਤ ਬਿਨਸੇ ਸਭੇ ਦੁੱਖ, ਹਰੀ ਦੇ ਨਾਮ ਦੇ ਸਿਮਰਨ ਦੇ ਨਾਲ ਸਾਰੇ ਦੁੱਖ ਜਿਹੜੇ ਆ ਉਹ ਖਤਮ ਹੋ ਗਏ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਦੀ ਭੁੱਲਾਂ ਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਧ ਸੰਗਤ ਜੀ ਜਿਹੜੇ ਆ ਉਹ ਬਖਸ਼ ਦੇਣੀਆਂ, ਗਲਤੀਆਂ ਨਜ਼ਰਅੰਦਾਜ਼ ਕਰਨੀਆਂ ਵਾ ਔਰ ਗੁਰੂ ਦੀ ਮੱਤ ਨੂੰ ਧਾਰਨ ਕਰਕੇ ਗੁਰੂ ਵਾਲੇ ਬਣੀਏ, ਪਰਮੇਸ਼ਰ ਦੇ ਗੁਣ ਗਾਈਏ, ਆਪਣੇ ਜੀਵਨ ਨੂੰ ਸਫਲ ਬਣਾਈਏ, ਆਪਣੇ ਮਨ ਵਿੱਚ ਸਕੂਨ ਲਿਆਈਏ ਤੇ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੀਏ। ਇਹ ਲੜੀਵਾਰ ਪ੍ਰਵਾਹ ਜਿਹੜਾ ਗੁਰਬਾਣੀ ਦਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਵਾ। ਬਾਕੀ ਆਪਾਂ ਅਗਲੇ ਭਾਗ ਦੇ ਵਿੱਚ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਾਂਗੇ ਤੇ ਸਾਰੀ ਸਾਧ ਸੰਗਤ, ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ, ਸਕੇ ਸੰਬੰਧੀ ਜਿੰਨੇ ਵੀ ਸੁਣਦੇ ਪਏ ਆ, ਉਹਨਾਂ ਨੂੰ ਇੱਕੋ ਗੁਜ਼ਾਰਿਸ਼ ਆ ਕਿ ਜਿਨ੍ਹਾਂ ਨੇ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਫਾਇਦੇ ਖਾਤਰ ਹੀ ਕਰ ਲਓ, ਮੇਰੀ ਤੇ ਕੀ ਕਰਨਾ ਵਾ, ਤੁਸੀਂ ਆਪਣਾ ਫਾਇਦਾ ਹੀ ਕਰ ਲਓ। ਕਹਿਣ ਤੋਂ ਭਾਵ ਹੈ ਕਿ ਗੁਰਬਾਣੀ ਦੇ ਨਾਲ ਫਾਇਦਾ ਹੀ ਹੋਣਾ ਵਾ, ਕੋਈ ਇਹਦੇ ਨਾਲ ਨੁਕਸਾਨ ਨਹੀਂ ਹੈਗਾ। ਜਿਵੇਂ ਕਹਿੰਦੇ ਆ ਨਾ ਕਿ ਕਈਆਂ ਦਵਾਈਆਂ ਦੇ ਸਾਈਡ ਇਫੈਕਟ ਨਹੀਂ ਹੁੰਦੇ, ਇਹ ਗੁਰਬਾਣੀ ਆ, ਇਹਦਾ ਕੋਈ ਨੁਕਸਾਨ ਨਹੀਂ ਆ, ਇਹਦਾ ਫਾਇਦਾ ਹੀ ਆ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਸ ਕਰਕੇ ਗੁਰੂ ਪਿਆਰਿਓ, ਕਹਿਣ ਤੋਂ ਭਾਵ ਹੈ ਕਿ ਸਮਝਾਉਣ ਵਾਸਤੇ ਤਿਲ ਮਾਤਰ ਆਪਾਂ ਧਾਰਨਾ ਦੇਣੀਆਂ ਪੈਂਦੀਆਂ ਵਾ, ਗੁਸਤਾਖੀ ਮਾਫ ਕਰਨੀ। ਕਹਿਣ ਤੋਂ ਭਾਵ ਕਿ ਗੁਰਬਾਣੀ ਇੱਕ ਦਾਰੂ ਆ, ਇੱਕ ਨਾਮ ਆ। ਕਈ ਆਪਾਂ ਅੰਗਰੇਜ਼ੀ ਦਵਾਈਆਂ ਖਾਂਦੇ ਹਾਂ ਨਾ, ਤਾਂ ਉਹਨਾਂ ਦੇ ਸਾਈਡ ਇਫੈਕਟ ਵੀ ਡਾਕਟਰ ਦੱਸ ਦਿੰਦੇ ਜਾਂ ਲੋਕ ਦੱਸ ਦਿੰਦੇ ਆ ਕਿ ਯਾਰ ਆਹ ਦਵਾਈ ਦੇ ਨਾਲ ਆਹ ਤੇ ਠੀਕ ਹੋ ਗਿਆ, ਦੂਜੀ ਲੱਗ ਗਈ ਆ। ਜਾਣੀ ਕਿ ਕਹਿਣ ਤੋਂ ਭਾਵ ਹੈ ਕਿ ਇੱਕ ਰੋਗ ਨੂੰ ਦਬਾਉਂਦਿਆਂ ਦੂਜੇ ਹੋਰ ਰੋਗ ਲੱਗ ਜਾਂਦੇ। ਪਰ ਗੁਰਬਾਣੀ ਇੱਕ ਇਹੋ ਜਿਹਾ ਆਪਣੇ ਵਾਸਤੇ ਗੁਰੂ ਸਾਹਿਬਾਨਾਂ ਨੇ ਦਾਰੂ ਦਿੱਤਾ ਆਪਾਂ ਨੂੰ, ਇੱਕ ਇਹੋ ਜਿਹੀ ਆਪਣੇ 'ਤੇ ਬਖਸ਼ਿਸ਼ ਕੀਤੀ ਆ, ਮੋਲਕ ਧਨ ਦਿੱਤਾ, ਖਜ਼ਾਨਾ ਦਿੱਤਾ, ਜਿੰਨਾ ਵਰਤਾਂਗੇ ਉਨਾ ਹੀ ਇਹ ਵਧਣਾ ਵਾ, ਘਟਣਾ ਨਹੀਂ। ਅਤੇ ਇਹਦੇ ਨਾਲ ਹੀ ਆਪਣੇ ਮਨ ਦਾ ਇਲਾਜ ਹੋਣਾ ਵਾ। ਇਸ ਕਰਕੇ ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਵਿੱਚ ਰਹਿਣਾ ਵਾ, ਗੁਰਬਾਣੀ ਪੜ੍ਹਨੀ ਆ, ਗੁਰੂ ਵਾਲੇ ਬਣਨਾ ਵਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਨੇ ਕਰਨਾ, ਜਿਨ੍ਹਾਂ ਕੀਤਾ ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕਾਂ ਵਾ, ਧੰਨਵਾਦ ਆ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਕਿਰਪਾ ਕਰੇ, ਹਰ ਤਰ੍ਹਾਂ ਦੀ ਜਿਹੜੀ ਆ ਉਹਨਾਂ ਦੀ ਮਨੋ ਮੁਰਾਦ ਪੂਰੀ ਕਰੇ। ਇਹ ਪਰਮਾਤਮਾ ਹੀ ਕਿਰਪਾ ਕਰਨ ਵਾਲਾ ਵਾ, ਬੰਦਾ ਕੌਣ ਆ? ਇਸ ਕਰਕੇ ਜੇ ਗੁਰੂ ਦੇਵੇ ਫੇਰ ਹੀ ਪੂਰੀ ਪੈਂਦੀ ਆ, ਕਿਉਂਕਿ ਭਰੇ ਖਜ਼ਾਨੇ ਸਾਹਿਬ ਦੇ ਆ।
ਜਿੰਨੇ ਮਰਜ਼ੀ ਉਹ ਤੋਂ ਮੰਗੀਏ ਲਈ ਮਿਲੀ ਜਾਂਦੇ, ਮਿਲੀ ਜਾਂਦੇ, ਦੇਂਦਾ ਦੇ ਲੈਂਦੇ ਤੱਕ ਪਾਏ। ਆਪਾਂ ਥੱਕ ਜਾਂਦੇ ਖਾਂਦੇ ਪੀਂਦੇ, ਪਰ ਉਹਦੇ ਖਜ਼ਾਨੇ ਨਹੀਂ ਮੁੱਕਦੇ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਜਾਣੀ ਕਿ ਕਹਿਣ ਤੋਂ ਭਾਵ ਆ ਕਿ ਪਰਮੇਸ਼ਰ ਤੋਂ ਬਿਨਾਂ ਆਪਣਾ ਜਿਹੜਾ ਵਾ, ਗੁਰੂ ਤੋਂ ਬਿਨਾਂ ਜਿਹੜਾ ਵਾ ਕੋਈ ਸਹਾਰਾ ਨਹੀਂ ਹੈਗਾ। ਗੁਰੂ ਹੀ ਸਭ ਦੀ, ਸਾਰਿਆਂ ਦੀ, ਸਾਰੇ ਜਿੰਨੇ ਵੀ ਆਪਾਂ ਜਿੰਨੇ ਵੀ ਗੁਰਸਿੱਖ ਆ ਜਾਂ ਜਿੰਨੇ ਜਿਹੜੇ ਵੀ ਗੁਰਬਾਣੀ ਕੋਈ ਵੀ ਪੜ੍ਹ ਸਕਦਾ, ਕਿਸੇ ਵਿਸ਼ੇਸ਼ ਵਰਗ ਨੂੰ ਮੁੱਖ ਰੱਖ ਕੇ ਨਹੀਂ ਲਿਖੀ ਗੁਰੂ ਸਾਹਿਬਾਨਾਂ ਨੇ, ਸਰਬੱਤ ਦੇ ਭਲੇ ਵਾਸਤੇ ਲਿਖੀ ਆ। ਸੋ ਫਤਿਹ ਦੀ ਸਾਂਝ ਪਾਈਏ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।